ਉਸ ਤੋਂ ਬਾਅਦ ਸਾਡੇ ਅੱਜ ਦੇ ਵਿਸ਼ੇਸ਼ ਮਹਿਮਾਨ ਪ੍ਰਿੰਸੀਪਲ ਬਹਾਦਰ ਸਿੰਘ ਗੋਸਲ ਜੀ, ਜਿਹੜੇ ਕਿ ਸਾਡੇ ਪਹੁੰਚੇ ਹੋਏ ਹਨ, ਉਹਨਾਂ ਦਾ ਵੀ ਮੈਂ ਸਵਾਗਤ ਕਰਦਾ ਹਾਂ। ਉਹ ਵੀ ਪ੍ਰਧਾਨਗੀ ਮੰਡਲ 'ਚ ਬੈਠਣਗੇ। ਪ੍ਰਿੰਸੀਪਲ ਬਹਾਦਰ ਸਿੰਘ ਗੋਸਲ ਜੀ। ਸਾਡੇ ਪ੍ਰਧਾਨਗੀ ਮੰਡਲ ਦੇ ਵਿੱਚ ਜਿਹੜੇ ਸਾਡੇ ਹੋਰ ਮਹਿਮਾਨ ਆਉਣੇ ਸੀ, ਵਿਸ਼ੇਸ਼ ਮਹਿਮਾਨ, ਉਹ ਅਜੇ ਤੱਕ ਪਹੁੰਚੇ ਨਹੀਂ ਹੈ, ਰਸਤੇ 'ਚ ਹੈ। ਜਦੋਂ ਵੀ ਉਹ ਆਉਣਗੇ, ਉਹਨਾਂ ਨੂੰ ਪ੍ਰਧਾਨਗੀ ਮੰਡਲ ਸ਼ਾਮਲ ਕੀਤਾ ਜਾਏਗਾ, ਜਿਨ੍ਹਾਂ ਦੇ ਵਿੱਚ ਮੈਡਮ ਹਰਦੀਪ ਵਿਰਕ ਜੀ ਹਨ, ਮਨਪ੍ਰੀਤ ਕੌਰ ਸੰਧੂ ਜੀ ਹਨ, ਜਿਨ੍ਹਾਂ ਨੇ ਬੰਬੇ ਤੋਂ ਆਉਣਾ ਹਾਂ, ਸ਼ਾਇਦ ਉਹ ਆਉਣ। ਤੇ ਹੁਣ ਮੈਂ ਬੇਨਤੀ ਕਰਾਂਗਾ ਅੰਤਰਰਾਸ਼ਟਰੀ ਸੱਥ ਦੇ ਪ੍ਰਧਾਨ ਰਾਜਵਿੰਦਰ ਸਿੰਘ ਗੱਡੂ ਜੀ ਨੂੰ, ਉਹ ਵੀ ਆਪਣਾ ਸਥਾਨ ਗ੍ਰਹਿਣ ਕਰਨ। ਸੋ ਪ੍ਰਧਾਨਗੀ ਮੰਡਲ ਸਾਡਾ ਸਜ ਗਿਆ ਹੈ। ਹੁਣ ਮੈਂ ਬੇਨਤੀ ਕਰਾਂਗਾ ਇਸ ਪ੍ਰੋਗਰਾਮ ਨੂੰ ਸ਼ੁਰੂ ਕਰਨ ਦੇ ਵਿੱਚ, ਹਾਂ, ਰੇਨੂ ਜੀ ਵੀ ਆਉਣਗੇ। ਬਹਾਦਰ ਸਿੰਘ ਗੋਸਲ ਜੀ ਨੂੰ ਪ੍ਰੋਫੈਸਰ ਕਮਲਜੀਤ ਸਿੰਘ ਜੀ ਸਾਡੇ ਕੋਲ ਪਹੁੰਚ ਚੁੱਕੇ ਹਨ। ਉਹ ਬਹਾਦਰ ਸਿੰਘ ਗੋਸਲ ਜੀ ਨੂੰ ਹਾਰ ਪਾ ਕੇ ਉਹਨਾਂ ਦਾ ਸਵਾਗਤ ਕਰਨਗੇ।
ਹਾਂਜੀ ਹਾਂਜੀ।
ਰਾਜਵਿੰਦਰ ਸਿੰਘ ਜੀ ਗੱਡੂ ਨੂੰ ਵੀ ਮੈਂ ਹਾਰ ਪਾ ਦਿੰਦਾ ਹਾਂ ਤੇ ਉਹਨਾਂ ਦਾ ਵੀ ਸਵਾਗਤ ਹੈ ਪ੍ਰਧਾਨਗੀ ਮੰਡਲ ਦੇ ਵਿੱਚ।
ਹਾਂਜੀ।
ਨਹੀਂ
ਨਹੀਂ, ਠੀਕ ਹੈ, it's okay.
ਹੁਣ ਮੈਂ ਅੱਜ ਦਾ ਪ੍ਰੋਗਰਾਮ ਰਤਨ ਬਾਬਕ ਵਾਲਾ ਜੀ ਇੱਕ ਧਾਰਮਿਕ ਆਪਣੀ ਰਚਨਾ ਰੱਖਣਗੇ, ਉਹਦੇ ਨਾਲ ਆਪਾਂ ਸ਼ੁਰੂ ਕਰਦੇ ਹਾਂ। ਰਤਨ ਬਾਬਕ ਵਾਲਾ ਜੀ।
ਅਹ ਤਰਲੋਚਨ ਸਿੰਘ ਜੀ ਪਬਲਿਸ਼ਰ ਇੱਥੇ ਨਾ ਇਹ ਆਓ ਜੀ। ਨਹੀਂ ਨਹੀਂ, ਆਓ ਪਲੀਜ਼, ਆਓ ਤੁਸੀਂ ਵੀ। ਤੁਹਾਡੀ ਤਾਂ ਤੁਸੀਂ ਤਾਂ ਜਾਣ ਪਾਈ ਹੈ ਕਿਤਾਬ 'ਚ। ਆਇਓ।
ਆ ਜਾਓ ਜੀ, ਆ ਜਾਓ। ਰੇਨੂ, ਆ ਜਾ ਰੇਨੂ।
ਆਜੋ ਆਜੋ ਆਜੋ।
ਫਿਰ ਆਏ ਨਹੀਂ ਹੁਣ।
ਕੌਣ ਕੌਣ ਆਏ ਤਾਂ ਹੈ ਜੀ। ਜਦੋਂ ਆਉਣਗੇ ਦੁਬਾਰਾ ਫਿਰ ਬਾਤ ਸਿੱਧੀ ਕਰ। ਹਾਂ, ਸਿੱਧੀ ਕਰ ਲਓ ਜੀ।
ਸਭ ਦਾ ਬਹੁਤ ਬਹੁਤ ਧੰਨਵਾਦ। ਕਿਤਾਬ ਤੇਰੀ ਰਹਿਮਤ ਅੰਤਰਰਾਸ਼ਟਰੀ ਸਾਹਿਤਕ ਸੱਥ ਵੱਲੋਂ ਛਪਵਾਈ ਗਈ ਹੈ, ਜਿਸ ਦੇ ਵਿੱਚ ਸੱਠ ਜਿਹੜੇ ਸੀਗੇ ਉਹ ਸਾਹਿਤਕਾਰਾਂ ਨੇ ਆਪਣੀਆਂ ਆਪਣੀਆਂ ਰਚਨਾਵਾਂ ਭੇਜੀਆਂ। ਤਕਰੀਬਨ ਇੱਕ ਸੌ ਚੌਦਾਂ ਰਚਨਾਵਾਂ ਇਸ ਕਿਤਾਬ ਦੇ ਵਿੱਚ ਹਨ। ਕਿਤਾਬ ਦਾ ਪਰਚਾ ਪੜ੍ਹਨਾ ਸੀ, ਲੇਕਿਨ ਉਹ ਕਿਸੇ ਕਾਰਨ ਕਾਇਨਾਤ ਸਾਹਿਬ ਸਾਡੇ ਪਹੁੰਚ ਨਹੀਂ ਸਕੇ, ਕੁਝ ਥੋੜ੍ਹਾ ਜਿਹਾ ਮੌਸਮ ਦਾ ਰੁਕਾਵਟ ਹੋ ਗਈ ਹੋਗੀ। ਤੋ ਮੈਂ ਕਿਤਾਬ ਦੇ ਬਾਰੇ ਸ਼ਾਰਟ ਦੇ ਵਿੱਚ ਇਹੀ ਦੱਸਣਾ ਚਾਹੁੰਦਾ ਕਿ ਇਸ ਕਿਤਾਬ ਦੇ ਵਿੱਚ ਸੱਠ ਕਵੀਆਂ ਦੇ ਇੱਕ ਸੌ ਚੌਦਾਂ ਰਚਨਾਵਾਂ ਹਨ, ਜਿਸ ਦੇ ਵਿੱਚ ਕਿ ਮੇਨ ਭੂਮਿਕਾ ਜਿਹੜੀ ਕਿਤਾਬ ਦੀ ਬੰਨੀ ਹੈ, ਉਹ ਸਾਡੇ ਬਹੁਤ ਹੀ ਸਤਿਕਾਰਯੋਗ ਸਾਹਿਤਕਾਰ, ਚੰਡੀਗੜ੍ਹ ਦੇ ਸਾਹਿਤ ਦਾ ਥੰਮ੍ਹ Babu Ram dewana ਜੀ ਨੇ ਉਹਦਾ ਮੁੱਖ ਭੂਮਿਕਾ ਲਿਖੀ ਹੈ, ਜਿਹੜੀ ਕਿ ਤੁਸੀਂ ਹੈਰਾਨ ਹੋਵੋਗੇ ਕਿ ਦਸ ਪੂਰੇ ਪੰਨੇ ਉਹਨਾਂ ਨੇ ਇਸ ਬੁੱਕ ਦੀ ਮੁੱਖ ਭੂਮਿਕਾ ਦੇ ਵਿੱਚ ਲਿਖੇ ਹਨ ਤੇ ਕਿਤਾਬ ਦੇ ਵਿੱਚ ਪੂਰਾ ਨਿਚੋੜ ਕੱਢ ਕੇ ਇਹਨਾਂ ਨੇ ਆਪਣੀ ਬਹੁਤ ਹੀ ਸੂਝ-ਬੂਝ ਦੇ ਨਾਲ ਇਹ ਕਿਤਾਬ ਦੀ ਮੁੱਖ ਭੂਮਿਕਾ ਲਿਖੀ ਹੈ। ਤੇ ਨਾਲ ਹੀ ਤੇਰੀ ਰਹਿਮਤ ਦਾ ਸਵਾਗਤ ਦੇ ਸਿਰਲੇਖ ਹੇਠ ਪ੍ਰਿੰਸੀਪਲ ਬਹਾਦਰ ਸਿੰਘ ਗੋਸਲ ਜੀ ਨੇ, ਉਹਨਾਂ ਨੇ ਵੀ ਕਿਤਾਬ ਦੇ ਬਾਰੇ 'ਚ ਕਾਫੀ ਕੁਝ ਇਸ ਦੇ ਵਿੱਚ ਲਿਖਿਆ ਹੈ, ਸਾਰੇ ਕਵੀਆਂ ਬਾਰੇ ਲਿਖਾ ਹੈ ਲਿਖਿਆ ਹੈ ਤੇ ਨਾਲ ਹੀ ਧੰਨਵਾਦੀ ਸ਼ਬਦ ਮੈਡਮ ਬਲਜਿੰਦਰ ਕੌਰ ਸ਼ੇਰਗਿੱਲ, ਜਿਹੜੀ ਕਿ ਇਸ ਕਿਤਾਬ ਦੀ ਸਹਿ ਸੰਪਾਦਕ ਵੀ ਹਨ, ਤੇ ਉਹਨਾਂ ਨੇ ਵੀ ਆਪਣੇ ਧੰਨਵਾਦੀ ਸ਼ਬਦ ਇਸ ਕਿਤਾਬ ਦੇ ਪਹਿਲਾਂ ਲਿਖੇ ਹਨ ਕਵਿਤਾਵਾਂ ਸ਼ੁਰੂ ਹੋਣ ਤੋਂ ਪਹਿਲੇ। ਉਸ ਤੋਂ ਬਾਅਦ ਜੋ ਸਾਡੇ ਸੱਥ ਦੇ ਪ੍ਰਧਾਨ ਹਨ ਰਾਜਵਿੰਦਰ ਸਿੰਘ ਜੀ ਗੱਡੂ, ਜਿਹੜੇ ਕਿ ਇਸ ਕਿਤਾਬ ਦੇ ਸੰਪਾਦਕ ਹਨ, ਮੇਨ ਸੰਪਾਦਕ ਹਨ, ਉਹਨਾਂ ਦੇ ਵਿੱਚ ਸਭ ਤੋਂ ਜ਼ਿਆਦਾ ਉਹਨਾਂ ਦੀ ਜਿਹੜੀ ਕਾਰਗੁਜ਼ਾਰੀ ਰਹੀ ਹੈ ਕਿਤਾਬ ਦੇ ਛਾਪਣ ਦੇ ਵਿੱਚ, ਜਿੰਨੀ ਉਹਨਾਂ ਨੇ ਇਸ ਕਿਤਾਬ ਨੂੰ ਛਪਵਾਉਣ ਦੇ ਵਿੱਚ ਮਿਹਨਤ ਕੀਤੀ ਹੈ, ਇੱਕ ਇੱਕ ਸਾਹਿਤਕਾਰ ਨੂੰ ਕਿੰਨੇ ਕਿੰਨੇ ਫੋਨ ਕੀਤੇ ਹਨ, ਉਹਨਾਂ ਦੀਆਂ ਫੋਟੋ ਮੰਗਵਾਈਆਂ ਤੇ ਉਹਦੇ ਵਿੱਚ ਲਗਵਾਈਆਂ, ਕਹਾਣੀਆਂ ਕਤ- ਕਵਿਤਾਵਾਂ ਚੋਂ ਗਲਤੀਆਂ ਕਢਵਾਈਆਂ, ਤੇ ਉਹਨਾਂ ਦੀ ਇਸ ਦੇ ਵਿੱਚ ਬਹੁਤ ਜ਼ਿਆਦਾ ਕਾਰਗੁਜ਼ਾਰੀ ਰਹੀ ਹੈ। ਮੈਂ ਉਹਨਾਂ ਦਾ ਵੀ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਕਿ ਇਸ ਸੱਥ ਦੇ ਵਿੱਚ ਆਪਣੀ ਪਹਿਲੀ ਪਲੇਠੀ ਕਿਤਾਬ ਛਪਵਾਈ ਹੈ ਤੇ ਸਾਰੇ ਸਰੋਤਿਆਂ ਦੇ ਸਾਹਮਣੇ ਰੱਖੀ ਹੈ। ਤੇ ਕਿਤਾਬ ਦਾ ਨਾਂ ਵੀ ਇਹਨਾਂ ਨੇ ਖੁਦ ਹੀ ਸਿਲੈਕਟ ਕੀਤਾ ਸੀ, ਤੇਰੀ ਰਹਿਮਤ। ਰੱਬ ਦਾ ਨਾਮ ਜਿਹੜਾ ਹੈ ਉਹ ਜਦੋਂ ਆਪਾਂ ਲੈਂਦੇ ਹਾਂ ਤਾਂ ਸਾਰੇ ਕਾਰਜ ਜਿਹੜੇ ਹੈ ਸਾਡੇ ਰਾਸ ਹੋ ਜਾਂਦੇ ਹਨ। ਕਹਿੰਦੇ ਹਨ, ਹਰ ਪਾਸੇ ਰੁਸ਼ਨਾਈਆਂ ਹੋਵੇ, ਹਰ ਪਾਸੇ ਰੁਸ਼ਨਾਈਆਂ ਹੋਵੇ, ਨਵੇਂ ਸਾਲ ਦੀਆਂ ਸਭਨਾਂ ਨੂੰ ਵਧਾਈਆਂ ਹੋਵੇ। ਹਰ ਪਾਸੇ ਰੁਸ਼ਨਾਈਆਂ ਹੋਵੇ, ਨਵੇਂ ਸਾਲ ਦੀਆਂ ਸਭ ਨੂੰ ਵਧਾਈਆਂ ਹੋਵੇ। ਸੁੱਖਾਂ ਭਰਿਆ ਸਾਲ ਹੋਵੇ, ਸੁੱਖਾਂ ਭਰਿਆ ਇਹ ਸਾਲ ਹੋਵੇ, ਫਿਰ ਗਮ ਕਿਸ ਗੱਲ ਦਾ ਜਦੋਂ ਸਤਿਗੁਰ ਸਾਡਾ ਨਾਲ ਹੋਵੇ। ਫਿਰ ਸਾਨੂੰ ਗਿਲਾ ਕਿਸ ਗੱਲ ਦਾ ਗੱਲ ਦਾ ਜਦੋਂ ਉਹ ਵਾਹਿਗੁਰੂ ਸਾਡੇ ਨਾਲ ਹੋਵੇ। ਇਹ ਦੋ ਸ਼ਬਦਾਂ ਦੇ ਨਾਲ ਅਸੀਂ ਆਪਣੇ ਇਸ ਪ੍ਰੋਗਰਾਮ ਦਾ ਆਗਾਜ਼ ਕਰ ਰਹੇ ਹਾਂ। ਇਸ ਤੋਂ ਪਹਿਲਾਂ ਧਾਰਮਿਕ ਗੀਤ ਵੀ ਹੋਇਆ ਤੇ ਸਾਡਾ ਪ੍ਰਧਾਨਗੀ ਮੰਡਲ ਤਕਰੀਬਨ ਤਕਰੀਬਨ ਅਹ, ਠੀਕ ਹੋ ਚੁੱਕਿਆ। ਇੱਕ ਅੱਧਾ ਸਾਡੇ ਰਹਿੰਦੇ ਆ ਸਾਡੇ ਸਾਹਿਤਕਾਰ, ਉਹ ਸਾਡੇ ਅਜੇ ਪਹੁੰਚੇ ਨਹੀਂ। ਜਦੋਂ ਆਉਣਗੇ ਉਹਨਾਂ ਨੂੰ ਵੀ ਇਹਦੇ ਪ੍ਰਧਾਨਗੀ ਮੰਡਲ ਦੇ ਵਿੱਚ ਬਿਠਾ ਲਿਆ ਜਾਏਗਾ। ਕਿਤਾਬ ਦੇ ਬਾਰੇ ਸਾਡੇ ਕੋਲ ਇਹ ਦੋ ਤਿੰਨ ਯੂਨੀਵਰਸਿਟੀਆਂ ਬੈਠੀਆਂ, ਪ੍ਰੋਫੈਸਰ ਪ੍ਰਿੰਸੀਪਲ ਬਹਾਦਰ ਸਿੰਘ ਜੀ ਗੋਸਲ, ਜਿਹੜੇ ਕਿ ਇੱਕ ਸੌ ਪੰਦਰਾਂ ਵੀਹ ਕਿਤਾਬਾਂ ਦੇ ਸੰਪਾਦਕ ਹਨ, ਲਿਖਾਰੀ ਹਨ, ਤੇ ਨਾਲ ਹੀ ਬਾਬੂ ਰਾਮ ਦੀਵਾਨਾ ਜੀ, ਜਿਨ੍ਹਾਂ ਨੇ ਕਿ ਬਹੁਤ ਕਿਤਾਬਾਂ ਲਿਖੀਆਂ ਹਨ। ਬਹਾਦਰ ਸਿੰਘ ਗੋਸਲ ਜੀ ਆਪਣੀਆਂ ਤਕਰੀਬਨ ਚੰਡੀਗੜ੍ਹ ਦੀਆਂ ਕੋਈ ਇਹੋ ਜਿਹੀ ਸੰਸਥਾ ਨਹੀਂ ਹੈ ਜਿਸ ਦੇ ਇਹ ਮੈਂਬਰ ਨਹੀਂ ਹੈ। ਤਕਰੀਬਨ ਦਸ ਪੰਦਰਾਂ ਸੰਸਥਾਵਾਂ ਦੇ ਤਾਂ ਇਹ ਪ੍ਰਧਾਨ ਹਨ। ਵਿਸ਼ਵ ਪੰਜਾਬੀ ਪ੍ਰਚਾਰ ਸਭਾ ਦੇ ਇਹ ਪ੍ਰਧਾਨ ਹਨ ਚੰਡੀਗੜ੍ਹ ਦੇ। ਬਾਬੂ ਰਾਮ ਦੀਵਾਨਾ ਜੀ ਦੀ ਆਪਣੀ ਸੰਸਥਾ ਹੈ। ਸਾਡੇ ਮੋਹਾਲੀ ਦੇ ਵਿੱਚ ਕਿੰਨੀਆਂ ਹੀ ਸੰਸਥਾਵਾਂ, ਪੰਚਕੂਲੇ 'ਚ ਕਿੰਨੀਆਂ ਹੀ ਸੰਸਥਾਵਾਂ, ਖਰੜ ਦੇ ਵਿੱਚ ਕਿੰਨੀਆਂ ਹੀ ਸੰਸਥਾਵਾਂ ਹਨ ਜਿਹੜੀਆਂ ਕਿ ਸਾਹਿਤ ਨੂੰ ਅੱਗੇ ਲੈ ਕੇ ਜਾਂਦੀਆਂ ਹਨ ਔਰ ਸਾਰਿਆਂ ਦੇ ਵਿੱਚ ਆਪਸ 'ਚ ਕੋਆਰਡੀਨੇਸ਼ਨ ਹੁੰਦੀ ਹੈ, ਆਪਸ 'ਚ ਮਿਲ ਵਰਤਨ ਕੇ ਇਹ ਸਾਰੇ ਕੰਮ ਕਰਦੇ ਹਨ। ਕਈ ਕਈ ਵਾਰੀ ਕੋਈ ਪ੍ਰੋਗਰਾਮ ਜਿਹੜਾ ਹੈ ਉਹ ਕਨਫਲਿਕਟ ਹੋ ਜਾਂਦਾ ਹੈ, ਮੈਚ ਨਹੀਂ ਕਰਦਾ, ਲੇਕਿਨ ਖਾਸ ਕਰਕੇ ਆਪਸ ਦੇ ਵਿੱਚ ਸਾਰੇ ਇੱਕ ਦੂਜੇ ਦੇ ਸਹਿਯੋਗ ਦੇ ਨਾਲ ਹੀ ਅਸੀਂ ਸਾਰੇ ਜਿੰਨੇ ਸਾਡੇ ਸਾਹਿਤਕਾਰ ਹੈ ਕੰਮ ਕਰਦੇ ਹਾਂ ਤੇ ਸਾਰਾ ਸਾਹਿਤ ਨੂੰ ਅੱਗੇ ਲਿਜਾਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਨਾਲ ਹੀ ਮਾਂ ਬੋਲੀ ਪੰਜਾਬੀ ਨੂੰ ਸਿਰ ਦੇ ਉੱਤੇ ਰੱਖ ਕੇ ਸਾਰੀ ਦੁਨੀਆ ਦੇ ਵਿੱਚ ਇਸ ਨੂੰ ਸਰਮੌਰ ਕਰਦੇ ਹਨ। ਬਲਜਿੰਦਰ ਕੌਰ ਸ਼ੇਰਗਿੱਲ, ਰਜਿੰਦਰ ਰੇਣੂ, ਇਹਨਾਂ ਸਾਰਿਆਂ ਦਾ ਤੇ ਪ੍ਰੋਫੈਸਰ ਕਮਲਜੀਤ ਜੀ ਤੇ ਹੋਰ ਵੀ ਜਿੰਨੇ ਸਾਡੇ ਮੈਂਬਰ ਹਨ ਸੱਥ ਦੇ, ਉਹ ਸਾਰਿਆਂ ਦਾ ਹੀ ਸਹਿਯੋਗ ਦੇ ਨਾਲ, ਇਹ ਇੱਕ ਬੰਦੇ ਦਾ ਕੰਮ ਨਹੀਂ ਹੈ, ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਅਸੀਂ ਅੱਜ ਦਾ ਇਹ ਪ੍ਰੋਗਰਾਮ ਛੋਟਾ ਜਿਹਾ ਉਲੀਕਿਆ ਹੈ। ਮੌਸਮ ਖਰਾਬ ਕਰਕੇ ਥੋੜਾ ਲੇਟ ਹੋ ਗਏ, ਚਲੋ ਦੇਰ ਆਏ ਦਰੁਸਤ ਆਏ, ਪਰਮਾਤਮਾ ਭਲੀ ਕਰੇਗਾ। ਤੇ ਹੁਣ ਮੈਂ ਅਗਲਾ ਪ੍ਰੋਗਰਾਮ ਜਿਹੜਾ ਹੈ ਉਹ ਸ਼ੁਰੂ ਕਰਨਾ।